ਕਿ ਅਸੀਂ ਕੁਦਰਤ ਨੂੰ, ਪਰਮਾਤਮਾ ਨੂੰ ਆਪਣੇ ਜਿਉਂਦੇ ਹੋਣ ਦਾ, ਸਾਨੂੰ ਜਿਉਂਦੇ ਰੱਖਣ ਦਾ ਸ਼ੁਕਰੀਆ ਅਦਾ ਕਰੀਏ। ਜਦੋਂ ਸਾਡੇ ਕੋਲ ਸਭ ਕੁਝ ਹੈਗਾ, ਸਭ ਕੁਝ ਮਤਲਬ ਸਾਡੇ ਕੋਲ ਤੰਦਰੁਸਤ ਸਰੀਰ। ਬਹੁਤ ਸਾਰੇ ਸੁਪਨੇ ਉਹਨਾਂ ਲੋਕਾਂ ਦੇ ਅਧੂਰੇ ਰਹਿ ਜਾਂਦੇ ਆ ਜਿਨ੍ਹਾਂ ਨੂੰ ਇਹ ਸ਼ਿਕਵਾ ਹੁੰਦਾ ਕਿ ਕੁਦਰਤ ਨੇ ਸਾਨੂੰ ਇਸ ਪੱਖ ਤੋਂ ਅਧੂਰੇ ਰੱਖਿਆ। ਪਰ ਅਸੀਂ ਜਿਹਦੇ ਕੋਲ ਆਪਣਾ ਇੱਕ ਨਿਰੋਲ ਤੰਦਰੁਸਤ ਸਰੀਰ ਹੈ, ਆਪਣਾ ਆਪ ਹੈ, ਆਪਣੀ ਜ਼ਿੰਦਗੀ ਹੈ, ਆਪਣੇ ਜਿਉਂਦੇ ਹੋਣ ਦੇ ਅਹਿਸਾਸ ਨੇ, ਤਾਂ ਕਿਉਂ ਨਾ ਅਸੀਂ ਹਰ ਰੋਜ਼ ਉਸ ਕੁਦਰਤ ਦਾ ਸ਼ੁਕਰਾਨਾ ਕਰਿਆ ਕਰੀਏ। ਸੋ ਅੱਜ ਪਹਿਲਾ ਦਿਨ, ਪਹਿਲੀ ਗੱਲ ਇਸੇ ਸ਼ੁਕਰਾਨੇ ਨੂੰ ਯਾਦ ਕਰਦਿਆਂ, ਇਸੇ ਸ਼ੁਕਰਾਨੇ ਨੂੰ ਅਦਾ ਕਰਦਿਆਂ, ਇਸੇ ਸ਼ੁਕਰਾਨੇ ਨੂੰ ਨਿਭਾਉਂਦਿਆਂ ਕਿ ਹਾਂ, ਮੈਂ ਜ਼ਿੰਦਾ ਹਾਂ, ਹਾਂ, ਅਸੀਂ ਜਿਉਂਦੇ ਹਾਂ ਤੇ ਅਸੀਂ ਆਪਣੇ ਇਸ ਹੋਣ ਨੂੰ, ਅਸੀਂ ਆਪਣੇ ਇਸ ਜਿਉਂਦੇ ਹੋਣ ਨੂੰ ਇਸ ਤਰ੍ਹਾਂ ਕਿਸੇ ਦੇ ਲੇਖੇ ਲਾਈਏ। ਉਹ ਸਾਡਾ ਪਰਿਵਾਰ ਹੋ ਸਕਦਾ, ਸਾਡੇ ਬੱਚੇ ਹੋ ਸਕਦੇ ਆ, ਸਾਡੀ ਜ਼ਿੰਦਗੀ ਨੂੰ ਲੈ ਕੇ ਦੇਖੇ ਸੁਪਨੇ ਹੋ ਸਕਦੇ ਆ। ਤੇ ਇਹ ਸਭ ਤਾਂ ਹੀ ਸੰਭਵ ਹੈ ਕਿਉਂਕਿ ਅਸੀਂ ਜ਼ਿੰਦਾ ਹਾਂ, ਅਸੀਂ ਜਿਉਂਦੇ ਹਾਂ। ਤੇ ਅੱਜ ਮੈਨੂੰ ਇੱਕ ਕਵਿਤਾ ਵੀ ਯਾਦ ਆ ਰਹੀ ਹੈ ਇਸ ਵੇਲੇ। ਇੱਕ ਤੇ ਪਹਿਲੀ ਗੱਲ ਮੈਂ ਮੁਆਫੀ ਮੰਗੂੰਗੀ ਕਿ ਮੈਂ ਨਾ ਕਈ ਵਾਰ ਭੁੱਲ ਜਾਂਦੀ ਹਾਂ ਕਿ ਇਹ ਕਿਸ ਦੀਆਂ ਲਿਖੀਆਂ ਹੋਈਆਂ ਲਾਈਨਾਂ ਨੇ ਜਾਂ ਮੈਂ ਕਿੱਥੋਂ ਪੜ੍ਹੀਆਂ ਸੀ, ਕਿ ਜਦੋਂ ਅਸੀਂ ਹੱਸਣਾ ਭੁੱਲ ਜਾਂਦੇ ਹਾਂ, ਜਦੋਂ ਅਸੀਂ ਗਾਉਣਾ ਭੁੱਲ ਜਾਂਦੇ ਹਾਂ, ਜਦੋਂ ਅਸੀਂ ਆਪਣੇ ਸੁਪਨਿਆਂ ਤੋਂ ਅਵੇਸਲੇ ਹੋ ਜਾਂਦੇ ਹਾਂ, ਜਦੋਂ ਅਸੀਂ ਆਪਣੇ ਟੀਚਿਆਂ ਵੱਲ ਅੱਗੇ ਨਹੀਂ ਵੱਧਦੇ ਜਾਂ ਅਸੀਂ ਟੀਚੇ ਮਿੱਥਦੇ ਨਹੀਂ, ਜਦੋਂ ਅਸੀਂ ਆਪਣੇ ਆਪ 'ਚ ਸਿਮਟ ਜਾਂਦੇ ਹਾਂ, ਤਾਂ ਉਦੋਂ ਅਸੀਂ ਮਰ ਜਾਂਦੇ ਹਾਂ। ਤਾਂ ਉਸ ਵੇਲੇ ਸਾਨੂੰ ਆਪਣੇ ਆਪ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਅਸੀਂ ਜ਼ਿੰਦਾ ਨਹੀਂ ਹਾਂ। ਸੋ ਅੱਜ ਦਾ ਆਪਣਾ ਪਹਿਲਾ ਦਿਨ ਅਸੀਂ ਇਸੇ ਸ਼ੁਕਰਾਨੇ 'ਚ ਗੁਜ਼ਾਰਨਾ ਕਿ ਅਸੀਂ ਜ਼ਿੰਦਾ ਹਾਂ ਤੇ ਅਸੀਂ ਆਪਣੇ ਜ਼ਿੰਦਾ ਹੋਣ ਨੂੰ ਕਿਸੇ ਲੇਖੇ ਜ਼ਰੂਰ ਲਾਉਣਾ, ਕਿਸੇ ਆਰੇ ਜ਼ਰੂਰ ਲਾਉਣਾ, ਕਿਉਂਕਿ ਪਰਮਾਤਮਾ ਨੇ ਸਾਨੂੰ ਇਹ ਬਖਸ਼ਿਸ਼ ਕੀਤੀ ਆ। ਸੋ ਅੱਜ ਦਾ ਪਹਿਲਾ ਐਪੀਸੋਡ ਸਿਰਫ ਇੰਨੀ ਕੁ ਗੱਲਬਾਤ ਨਾਲ ਮੈਂ ਇੱਥੇ ਹੀ ਸਮਾਪਤ ਕਰਦੀ ਹਾਂ। ਤੁਹਾਡੇ ਹੁੰਗਾਰਿਆਂ ਦੀ, ਤੁਹਾਡੇ ਹਾਂ ਪੱਖੀ ਹੁੰਗਾਰਿਆਂ ਦੀ ਮੈਨੂੰ ਹਮੇਸ਼ਾ ਲੋੜ ਰਹਿੰਦੀ ਹੈ। ਮੇਰੀਆਂ ਖਾਮੀਆਂ ਵੀ ਤੁਸੀਂ ਮੈਨੂੰ ਦੱਸਣੀਆਂ ਨੇ। ਕਦੇ ਕਿਤੇ ਕੋਈ ਕਮੀ ਰਹਿ ਜਾਂਦੀ ਹੈ ਗੱਲਬਾਤ 'ਚ ਜਾਂ ਕਈ ਵਾਰ ਕਿਸੇ ਜਾਣਕਾਰੀ ਦੇ ਵਿੱਚ ਹੋ ਸਕਦਾ ਮੈਨੂੰ ਮੇਰੀ ਜਾਣਕਾਰੀ ਅਧੂਰੀ ਹੋਵੇ, ਤਾਂ ਤੁਸੀਂ ਮੈਨੂੰ ਆਪਣੇ ਸੁਝਾਅ ਵੀ ਦੱਸ ਸਕਦੇ ਹੋ। ਤੇ ਅੱਜ ਦਾ ਬਸ ਇੰਨਾ ਕੁ ਐਪੀਸੋਡ ਕਬੂਲ ਕਰਿਓ। ਅਗਲੇ ਹਫਤੇ ਫਿਰ ਕਿਸੇ ਨਵੇਂ ਸ਼ੁਕਰੀਆ ਅਦਾ ਕਰਨ ਵਾਲੀ ਗੱਲ ਨੂੰ ਲੈ ਕੇ ਜੁੜਾਂਗੇ। ਤੇ ਤਦ ਤੱਕ ਤੁਸੀਂ ਵੇਖਦੇ ਰਹੋ, ਸੁਣਦੇ ਰਹੋ Dastak.